ਪੰਜਾਬ ਐਗਰੀਕਲਚਰ ਯੂਨੀਵਰਸਿਟੀ ਕਿਸਾਨ ਮੇਲੇ ਤੇ ਅੱਜ ਤੇ ਇਸ ਜਗ੍ਹਾ ਤੇ ਭਰਾ ਜੀ ਕੋਲ ਅਸੀਂ ਪੁੱਛਣਾ ਚਾਹੁੰਦੇ ਹਾਂ, ਤੁਸੀਂ ਜਿਹੜਾ ਹਲਦੀ ਰੋਗ ਹੈ ਅੱਜ ਕੱਲ ਝੋਨੇ ਨੂੰ ਲੱਗਿਆ ਹੋਇਆ, ਉਹਦੇ ਬਾਰੇ ਯੂਨੀਵਰਸਿਟੀ ਨੇ ਕੀ ਹੱਲ ਕੱਢਿਆ ਆ, ਕੀ ਤੁਸੀਂ ਸੁਝਾਅ ਦਿੰਦੇ ਆ ਕਿਸਾਨਾਂ ਨੂੰ?
ਤੁਹਾਨੂੰ ਵੀ ਦਿਖਾਉਣਾ ਚਾਹੁੰਦਾ ਵੀ ਹਲਦੀ ਰੋਗ ਕੀ ਆ। ਆਹ ਦੇਖੋ, ਆਹ ਹਲਦੀ ਝੜਦੀ ਆ ਇਹਦੇ ਵਿੱਚੋਂ, ਮਤਲਬ ਹਲਦੀ ਇੱਕ ਕਲਰ ਜਿਹੜਾ ਆ, ਜਿਹੜਾ ਇਹਨੂੰ ਪ੍ਰੋਬਲਮ ਹੋਈ ਆ ਇਹਨੂੰ ਝੋਨੇ ਨੂੰ, ਉਹ ਚੋਂ ਹਲਦੀ ਵਰਗਾ ਕਲਰ ਨਿਕਲ ਰਿਹਾ। ਦੇਖੋ। ਹਾਂਜੀ, Jaja Vlogger ਦੇਖ ਰਹੇ ਮੇਰੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ। ਅੱਜ ਕੱਲ ਝੋਨੇ ਨੂੰ ਇੱਕ ਰੋਗ ਆ ਜਿਹਨੂੰ ਕਿ ਹਲਦੀ ਰੋਗ ਕਹਿੰਦੇ ਆ, ਹਲਦੀ ਰੋਗ ਦੀ ਬਿਮਾਰੀ ਕਹਿ ਦਿੰਦੇ ਆ। ਤੇ ਮੈਂ ਨਹੀਂ ਦੇਖੀ ਸੀਗੀ, ਮੈਂ ਵੀਡੀਓਜ਼ ਦੇਖੀਆਂ ਸੀਗੀਆਂ ਸਿਰਫ। ਤੇ ਹੁਣ ਜਿੱਦਾਂ ਇੱਥੇ ਖੇਤਾਂ ਵਿੱਚ ਆਇਆ ਆਪਣੇ ਆਸ-ਪਾਸ ਪਿੰਡ ਦੇ, ਤੇ ਦੇਖਿਆ ਕਿ ਆਹ ਦੇਖੋ, ਤੁਹਾਨੂੰ ਵੀ ਦਿਖਾਉਣਾ ਚਾਹੁੰਦਾ ਵੀ ਹਲਦੀ ਰੋਗ ਕੀ ਆ। ਆਹ ਦੇਖੋ, ਆਹ ਹਲਦੀ ਝੜਦੀ ਆ ਇਹਦੇ ਵਿੱਚੋਂ, ਮਤਲਬ ਹਲਦੀ ਇੱਕ ਕਲਰ ਜਿਹੜਾ ਆ, ਜਿਹੜਾ ਇਹਨੂੰ ਪ੍ਰੋਬਲਮ ਹੋਈ ਆ ਇਹਨੂੰ ਝੋਨੇ ਨੂੰ, ਉਹ ਚੋਂ ਹਲਦੀ ਵਰਗਾ ਕਲਰ ਨਿਕਲ ਰਿਹਾ। ਦੇਖੋ, ਤੇ ਇਹ ਕਿਸ ਚੀਜ਼ ਨੂੰ ਆ ਥੋੜਾ ਜਿਹਾ ਦੇਖਣ ਦੀ ਕੋਸ਼ਿਸ਼ ਕਰਦੇ ਆ। ਜਿੱਦਾਂ ਆਹ ਦੇਖੋ, ਛਿੱਟਾ ਆ ਇੱਕ ਆਹ ਵਾਲਾ, ਇਹ ਜਿਹੜਾ ਤੁਹਾਡਾ ਚੌਲ ਆ ਇਹਦੇ ਵਿੱਚ, ਉਹਨੂੰ ਹੀ ਆਲੇ ਦੁਆਲੇ ਉਹਦੇ ਇੱਕ ਲੇਅਰ ਜਿਹੀ ਬਣ ਗਈ ਇਹਦੀ। ਆਹ ਦੇਖੋ, ਆਹ ਦੇਖੋ, ਤੁਹਾਨੂੰ ਥੋੜੀ ਜਿਹੀ ਕੋਸ਼ਿਸ਼ ਕਰਦਾ ਇਹਨੂੰ ਖਿਲਾਰ ਕੇ ਦਿਖਾਉਣ ਦੀ। ਆਹ ਦੇਖੋ, ਸਾਰਾ ਚੌਲ ਹੀ ਮਰ ਗਿਆ। ਤੇ ਇਹ ਆ ਜੀ ਹਲਦੀ ਰੋਗ। ਤੇ ਇਹਦੀ ਹੋ ਸਕਦਾ ਕੋਈ ਦਵਾਈ ਹੋਵੇ, ਚਲੋ ਮੈਨੂੰ ਪ੍ਰੋਪਰ ਨੌਲੇਜ ਨਹੀਂ ਹੈਗੀ, ਪੁੱਛਾਂਗੇ ਆਪਾਂ ਇੱਥੇ ਆਸ-ਪਾਸ। ਇੱਥੇ ਇੱਕ ਭਰਾ ਜੀ ਹੈਗੇ ਆ ਖੇਤਾਂ ਦੇ ਵਿੱਚ, ਉਹਨਾਂ ਨੂੰ ਜ਼ਰੂਰ ਪੁੱਛਦੇ ਆ ਵੀ ਇਹਦਾ ਕੀ ਆ। ਆਹ ਦੇਖੋ, ਚੌਲ ਮਰਿਆ ਪਿਆ ਬਿਲਕੁਲ, ਆਹ ਪਤਾ ਨਹੀਂ ਕੀ ਚਿੱਟਾ ਚਿੱਟਾ ਜਿਹਾ ਬਣ ਗਿਆ ਇਹਦੇ ਵਿੱਚ। ਤੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਕਿਸਾਨਾਂ ਦਾ। ਬੜੀ ਫਸਲ ਜਿਹੜੀ ਪਾਲੀ ਹੁੰਦੀ ਆ ਤੇ ਰੋਜੀ ਰੋਟੀ ਇਹਦੇ ਤੇ ਡਿਪੈਂਡੈਂਟ ਹੁੰਦੀ ਆ, ਤੇ ਜੇ ਇਦਾਂ ਖਰਾਬ ਹੋ ਜਾਵੇ ਤਾਂ ਬਹੁਤ ਮਤਲਬ ਕਿ ਇੱਕ ਦੁੱਖ ਲੱਗਦਾ ਆ। ਤੇ ਚਲੋ ਭਰਾ ਜੀ ਵੀ ਆ ਰਹੇ, ਉਹਨਾਂ ਨੂੰ ਪੁੱਛਦੇ ਆ, ਦਿਖਾਓ। ਮੈਂ ਕਿਹਾ ਤੁਹਾਡਾ ਝੋਨਾ ਵੀ ਆ ਬੀਜਿਆ ਤੁਸੀਂ?
ਨਹੀਂ ਨਹੀਂ ਭਾਜੀ।
ਆਹ ਦੇਖੋ ਹੈ ਨਾ, ਆਹ ਜਿਹੜਾ ਹਲਦੀ ਰੋਗ ਕਹਿੰਦੇ ਹੈ ਨਾ, ਇਹ ਸਾਰੇ ਇੱਥੇ ਵੀ ਹੋਇਆ ਆ।
ਹੋਰ
ਆਹ ਦੇ ਹੈ, ਇੱਥੇ ਦਵਾਈ ਦਵਾਈ ਪਾਈ ਹੋਆ ਕੋਈ?
ਦਵਾਈ ਪਤਾ ਨਹੀਂ ਭਾਜੀ, ਇਹ ਆਪਣਾ ਨਹੀਂ ਹੁੰਦਾ ਝੋਨਾ।
ਆਹ ਨਹੀਂ, ਫਿਰ ਵੀ ਕੋਈ ਨੌਲੇਜ ਆਲੇ ਦੁਆਲੇ ਗੱਲਾਂ ਕਰਦੇ ਹੁੰਦੇ ਆ ਲੋਕੀ ਕਿ ਪਾਈ ਹੈ ਕਿ ਨਹੀਂ ਪਾਈ ਕੋਈ ਸਪਰੇਅ ਵਗੈਰਾ ਜਾਂ ਕੁਛ।
ਹਾਂਜੀ, ਪਤਾ ਨਹੀਂ ਭਾਜੀ, ਮੇਰੇ ਹਿਸਾਬ ਨਾਲ ਤਾਂ ਨਹੀਂ ਪਾਈ ਹੱਲੇ ਤੱਕ।
ਆ ਦੇਖੋ ਤਾਂ ਕਿੱਦਾਂ ਆਹ ਦਾਣਾ ਹੀ ਖਰਾਬ ਹੋਣ ਡਿਆ ਨਾ, ਇਹਨੂੰ ਪੈ ਗਿਆ ਉਹ ਕਿੱਦਾਂ ਜਿੱਦਾਂ ਹਲਦੀ ਵਾਂਗੂ ਰੰਗ ਝੜਦਾ ਕਿੱਦਾਂ।
ਹਾਂਜੀ ਹਾਂਜੀ।
ਦੇਖੋ ਏ, ਨਵੇਂ ਨਵੇਂ ਰੋਗ ਆਉਂਦੇ ਹੈ, ਪਹਿਲੀ ਵਾਰੀ ਆਇਆ ਹੈ ਨਾ ਸ਼ਾਇਦ।
ਹੂੰ ਹੂੰ ਹੂੰ। ਹਾਂਜੀ,
ਚਲੋ ਨਹੀਂ,
ਸ਼ਾਇਦ ਪਹਿਲਾਂ ਵੀ ਆਉਂਦਾ ਹੋਵੇ, ਸਾਨੂੰ ਨੌਲੇਜ ਨਹੀਂ, ਆਪਾਂ ਬੀਜਦੇ ਨਹੀਂ ਗੇ ਝੋਨਾ।
ਅੱਛਾ ਅੱਛਾ, ਠੀਕ ਆ, ਚਲੋ ਕੋਈ ਨਹੀਂ।
ਹਾਂਜੀ
ਆ ਵਿੱਚੋਂ ਦਾਣਾ ਹੀ ਜਾਂਦਾ ਲੱਗਾ ਤੇ ਚੌਲ ਆ ਦੇਖੀ ਚਿੱਟਾ ਹੀ ਚਿੱਟਾ। ਆ ਦੇਖੋ, ਕੋਈ ਆਂਡੇ ਉਂਡੇ ਦੇ ਦਿੰਦੀ ਹੋਣੀ ਵਿੱਚ ਮੱਖੀ ਜਾਂ ਕੁਝ ਵੀ ਕੀੜੇ।
ਹਾਂਜੀ। ਹੂੰ ਹੂੰ।
ਆ ਦੇਖੋ ਹਨਾ, ਚੌਲ ਖਰਾਬ ਹੋ ਗਿਆ ਵਾ ਉਹੀ ਕਹਿੰਦੀਆਂ ਨੇ।
ਚਲੋ ਖਰਾਬ ਹੋ ਗਿਆ। ਕਈ ਜਗ੍ਹਾ ਤੇ ਹੈਗਾ ਆ, ਜ਼ਿਆਦਾ ਹੀ ਆ ਇਹ।
ਹਾਂ, ਐ ਝੜ ਐਦਾਂ ਐਦਾਂ ਕਰਦੇ ਨਾਲ ਹੀ ਝੜਦੀ ਆ ਹਲਦੀ।
ਸਾਡੇ ਵੱਲ ਤਾਂ ਹਲੇ ਘੱਟ ਹੀ ਆ ਥੋੜਾ।
ਆਹ ਦੇ, ਆਹੋ ਇੱਥੇ ਤਾਂ ਬਾਹਰ ਬਾਹਰ ਆ। ਆਹ ਦੇ ਹਲਦੀ ਝੜਦੀ।
ਹਾਂਜੀ।
ਉਹ ਚਲੋ ਉਹਨੂੰ ਹਲਦੀ ਕਹੀ ਜਾਂਦੇ ਆ, ਕਲਰ ਆ ਉਹ ਹਲਦੀ ਵਰਗਾ ਆ ਵਿੱਚ।
ਹੈਗੀ ਤਾਂ ਬਿਮਾਰੀ ਆ ਭਾਜੀ ਇਹ।
ਨਹੀਂ ਹੈ, ਬਿਮਾਰੀ ਆ, ਬਿਮਾਰੀ ਆ, ਵਿੱਚ ਵਿੱਚ ਕਿਤੇ ਬਚਾ ਆ, ਕਿਤੇ ਕਿਤੇ ਹੈਗੀ ਵਿੱਚ ਵਿੱਚ। ਚਲੋ।
ਪੰਜਾਬ ਐਗਰੀਕਲਚਰ ਯੂਨੀਵਰਸਿਟੀ ਕਿਸਾਨ ਮੇਲੇ ਤੇ ਆ ਅੱਜ, ਤੇ ਇਸ ਜਗ੍ਹਾ ਤੇ ਭਰਾ ਜੀ ਕੋਲ ਅਸੀਂ ਪੁੱਛਣਾ ਚਾਹੁੰਦੇ ਹਾਂ, ਤੁਸੀਂ ਜਿਹੜਾ ਹਲਦੀ ਰੋਗ ਹੈ ਅੱਜ ਕੱਲ੍ਹ ਝੋਨੇ ਨੂੰ ਲੱਗਿਆ ਹੋਇਆ, ਉਹਦੇ ਬਾਰੇ ਯੂਨੀਵਰਸਿਟੀ ਨੇ ਕੀ ਹੱਲ ਕੱਢਿਆ ਆ, ਕੀ ਤੁਸੀਂ ਸੁਝਾਅ ਦਿੰਦੇ ਆ ਕਿਸਾਨਾਂ ਨੂੰ?
ਹਾਂਜੀ ਹਾਂਜੀ, ਕਿਸਾਨ ਭਰਾਵਾਂ ਨੂੰ ਇਹੀ ਸੁਝਾਅ ਹੈ ਜੀ ਕਿ ਜਿਹੜਾ ਇਹ ਹਲਦੀ ਰੋਗ ਆ, ਕਈ ਇਹਨੂੰ ਝੂਠੀ ਕਾਂਗਿਆਰੀ ਵੀ ਕਹਿ ਜਾਂਦੇ ਆ, ਅੰਗਰੇਜ਼ੀ ਦੇ ਵਿੱਚ ਇਹਨੂੰ ਫਾਲਸ ਸਮੱਟ ਕਹਿੰਦੇ ਆ ਜੀ।
ਜੀ ਠੀਕ ਹੈ ਜੀ।
ਜਿਹੜੇ ਝੋਨੇ ਦੇ ਵਿੱਚ, ਜਿਹੜੇ ਦਾਣੇ ਦੇ ਵਿੱਚ ਹਲਦੀ ਬਣ ਚੁੱਕੀ ਆ ਜਾਂ ਗੋਲੀ ਬਣ ਚੁੱਕੀ ਆ, ਉਹਦੇ ਤੇ ਕਿਸੇ ਤਰ੍ਹਾਂ ਦੀ ਸਪਰੇਅ ਨੇ ਅਸਰ ਨਹੀਂ ਕਰਨਾ।
ਜੀ
ਤਾਂ ਉਹ ਜਿਹੜੇ ਫਾਲਤੂ ਖਰਚੇ ਜਿਹੜੇ ਆਪਾਂ ਸਪਰੇਹਾਂ ਤੇ ਕਰਨੇ ਆ, ਉਹਨਾਂ ਤੋਂ ਗੁਰੇਜ਼ ਕਰੀਏ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਇਹਦਾ ਇਲਾਜ ਆ, ਉਹਦੇ ਲਈ ਹੁੰਦਾ ਕਿ ਜਦੋਂ ਆਪਣਾ ਕੋਈ ਵੀ ਕਿਸਮ ਝੋਨੇ ਦੀ ਜਦੋਂ ਗੋਭ ਅਵਸਥਾ ਦੇ ਵਿੱਚ ਹੁੰਦੀ ਆ, ਉਦੋਂ ਆਪਾਂ ਗੋਭ ਦੇ ਸਮੇਂ ਇਹਦੇ ਤੇ ਕਾਪਰ ਵਾਲੀ ਸਪਰੇਅ ਕਰਨੀ ਹੁੰਦੀ ਆ।
ਜੀ ਠੀਕ ਹੈ ਜੀ।
ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਦੋ ਸਪਰੇਹਾਂ ਜਿਹੜੀਆਂ ਸਿਫਾਰਸ਼ ਹੈਗੀਆਂ ਨੇ, ਇੱਕ ਗਲੀਲੀਓ ਵੇ ਦੇ ਨਾਮ ਤੇ ਹੈਗੀ ਆ ਜੀ, ਇੱਕ ਕੋਸਾਈਡ ਦੇ ਨਾਮ ਤੇ ਹੈਗੀ ਆ।
ਠੀਕ ਹੈ ਜੀ।
ਤੁਸੀਂ ਉਹਨਾਂ ਚੋਂ ਕੋਈ ਵੀ ਜਿਹੜੀ ਸਪਰੇਅ ਆ ਗੋਭ ਦੇ ਟਾਈਮ ਤੇ ਜ਼ਰੂਰ ਕਰੋ, ਉਦੋਂ ਧਿਆਨ ਰੱਖੋ। ਬਟ ਜਦੋਂ ਹੁਣ ਝੋਨੇ ਦੇ ਵਿੱਚ ਇਹ ਰੋਗ ਆ ਚੁੱਕਿਆ ਆ, ਹੁਣ ਫਾਲਤੂ ਸਪਰੇਹਾਂ ਕਰਕੇ ਜਿਹੜਾ ਖਰਚਾ ਨਾ ਵਧਾਈਏ, ਹੁਣ ਇਹਦਾ ਕੋਈ ਇਲਾਜ ਨਹੀਂ ਹੈਗਾ ਤੇ ਨਾ ਹੀ ਇਹ ਜਿਹੜੀ ਬਿਮਾਰੀ ਹੈਗੀ ਆ ਗੋਲੀ ਵਾਲੀ ਜਿਹੜੀ ਬਿਮਾਰੀ, ਜਿਹੜੇ ਦਾਣੇ 'ਚ ਗੋਲੀ ਆ ਗਈ ਆ, ਉਹਦੇ ਤੋਂ ਦੂਜੇ ਦਾਣਿਆਂ 'ਚ ਜਾਣੀ ਹੈ ਤੇ ਨਾ ਹੀ ਇਹ ਘਟਣੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਸਿਰਫ ਉੱਥੋਂ ਤੱਕ ਹੀ ਸੀਮਤ ਹੈ ਜਿਹੜੇ ਦਾਣਿਆਂ ਦੇ ਵਿੱਚ ਗੋਲੀ ਬਣ ਚੁੱਕੀ।
ਠੀਕ ਹੈ ਜੀ। ਉੱਦਾਂ ਮੈਂ ਆਪਣੀ ਨੌਲੇਜ ਲਈ ਇੱਕ ਹੋਰ ਚੀਜ਼ ਜਾਣਨਾ ਚਾਹੁੰਦਾ, ਇਹ ਹਲਦੀ ਰੋਗ ਪਹਿਲੀ ਵਾਰੀ ਆਇਆ ਕਿ ਇਹ ਪਹਿਲਾਂ ਵੀ ਆਇਆ ਹੋਇਆ ਆ?
ਹਾਂਜੀ, ਨਹੀਂ, ਇਹ ਪਹਿਲਾਂ ਵੀ ਆਉਂਦਾ ਹੈ ਜੀ।
ਅੱਛਾ ਜੀ।
ਜਿਹੜੀਆਂ ਚੰਗਾ ਝਾੜ ਦੇਣ ਵਾਲੀਆਂ ਕਿਸਮਾਂ ਲਗਭਗ ਜਿਨ੍ਹਾਂ ਦੇ ਵਿੱਚ ਜ਼ਿਆਦਾ ਯੂਰੀਆ ਪਾਈ ਜਾਵੇ ਤੇ ਜਾਂ ਜ਼ਿਆਦਾ ਪਾਣੀ ਠੱਲ ਕੇ ਰੱਖਿਆ ਜਾਵੇ, ਉੱਥੇ ਇਹ ਪ੍ਰੋਬਲਮ ਪਹਿਲਾਂ ਵੀ ਆਉਂਦੀ ਹੈ।
ਠੀਕ ਹੈ ਜੀ।
ਬਟ ਇਸ ਵਾਰੀ ਕੀ ਹੋਇਆ ਜੀ ਕਿ ਜਿਹੜੀਆਂ ਬਾਰਿਸ਼ਾਂ ਉਹ ਬਹੁਤ ਜ਼ਿਆਦਾ ਰਹੀਆਂ, ਜਿਹਦੇ ਕਰਕੇ ਜਿਹੜੀ ਹਵਾ ਦੇ ਵਿੱਚ ਨਮੀ ਦੀ ਮਾਤਰਾ ਵੀ ਬਹੁਤ ਜ਼ਿਆਦਾ ਰਹੀ ਆ। ਉਸ ਸਟੇਜ ਤੇ ਜ਼ਿਆਦਾ ਮੀਂਹ ਪਿਆ ਜਦੋਂ ਆਪਣਾ ਇਹ ਗੋਭ ਦੇ ਵਿੱਚ ਲਗਭਗ ਆਪਣੀਆਂ ਕਿਸਮਾਂ ਸੀ, ਜਿਹਦੇ ਕਰਕੇ ਇੱਕ ਤਾਂ ਜਿਹੜੀਆਂ ਸਪਰੇਹਾਂ ਉਹ ਸਹੀ ਸਮੇਂ ਤੇ ਨਹੀਂ ਹੋ ਸਕੀਆਂ ਤੇ ਦੂਸਰਾ ਇਹ ਹੈ ਕਿ ਜ਼ਿਆਦਾ ਨਮੀ ਦੇ ਕਰਕੇ ਵੀ ਇਹ ਜਿਹੜਾ ਰੋਗ ਹੈ ਇਸ ਵਾਰੀ ਜ਼ਿਆਦਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਚਲੋ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ ਇਹ ਜਾਣਕਾਰੀ ਦੇਣ ਲਈ।
ਧੰਨਵਾਦ।